ਨਮਸਕਾਰ ਦੋਸਤੋ, ਮੈਂ ਰਮੇਸ਼ ਬਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਤੇ ਅੱਜ ਗੁਰਦੁਆਰਾ ਪਾਤਸ਼ਾਹੀ ਦਸਵੀਂ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਬੱਤੀਆਂ ਵਾਲਾ ਚੌਂਕ, ਆਪਣਾ ਜੈਤੋ ਚੁੰਗੀ, ਜੋੜੀਆਂ ਚੱਕੀਆਂ, ਬ- ਅ, ਤਿੰਨ ਬੰਨੀ ਚੌਂਕ, ਬੱਸ ਸਟੈਂਡ ਤੋਂ ਹੁੰਦਾ ਹੋਇਆ ਨਗਰ ਕੀਰਤਨ ਬੱਤੀਆਂ ਵਾਲਾ ਚੌਂਕ ਔਰ ਅ, ਅਖੀਰ ਜੋ ਹੈ ਪਾਤਸ਼ਾਹੀ ਦਸਵੀਂ ਪਹੁੰਚੇਗਾ ਔਰ ਬਿਆਲੀ ਸਾਲ ਬਾਅਦ ਜਿਹੜਾ ਹੈ ਵਿਸ਼ਾਲ ਕਵੀ ਦਰਬਾਰ ਹੋਵੇਗਾ। ਔਰ ਮਹਿੰਦੀ ਰੱਤਾ ਸਾਹਿਬ ਨੇ ਦੱਸਿਆ ਔਰ ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਕਿ ਬਿਆਲੀ ਸਾਲਾਂ ਬਾਅਦ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਸ਼ਾਮ ਨੂੰ ਸੱਤ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਸਮਾਂ ਜਿਹੜਾ ਕਵੀ ਦਰਬਾਰ ਹੋਵੇਗਾ ਔਰ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੀਆਂ ਲਾਈਵ ਤਸਵੀਰਾਂ ਔਰ ਬਾਬਾ ਕੁਲਵਿੰਦਰ ਸਿੰਘ ਅ, ਗੁਰ- ਅ, ਕੁਲਵੰਤ ਸਿੰਘ ਜੀ ਔਰ ਅ, ਗੁਰਵਿੰਦਰ ਸਿੰਘ ਮਹਿੰਦੀ ਰੱਤਾ ਜੀ ਨੇ ਇਹ ਅ, ਬੇਨਤੀ ਕੀਤੀ ਹੈ ਸੰਗਤਾਂ ਨੂੰ ਕਿ ਹੁੰਮ ਹੁਮਾ ਕੇ ਪਹੁੰਚਣ। ਅੱਜ ਸਕੂਲ ਦੇ ਬੱਚੇ ਅ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਸ਼ਹਿਰ ਦੇ ਵਿੱਚੋਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਏ ਹੈ ਔਰ ਭਾਰੀ ਗਿਣਤੀ ਦੇ ਵਿੱਚ ਸਕੂਲ ਦੇ ਬੱਚੇ, ਅਲੱਗ-ਅਲੱਗ ਸਕੂਲ ਦੇ ਬੱਚੇ ਉੱਥੇ ਪਹੁੰਚੇ ਹੈ। ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ।
ਸਰਦਾਰ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ ਜੋ ਲਾਈਵ ਕਰ ਰਹੇ ਹਨ ਆਪਣੇ ਪ੍ਰੋਗਰਾਮ ਨੂੰ ਲਗਾਤਾਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਅੱਜ ਇਸ ਮਹਾਨ ਨਗਰ ਕੀਰਤਨ ਨੂੰ। ਸੋ ਸਮੁੱਚੀਆਂ ਸੰਗਤਾਂ ਵਾਹਿਗੁਰੂ ਸਿਮਰਨ ਦਾ ਜਾਪ ਕਰਦਿਆਂ ਹੋਇਆ ਸ਼ਹਿਰ ਦੇ ਮੁੱਖ ਮਾਰਗਾਂ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਸ਼ਾਮ ਠੀਕ ਸਾਢੇ ਚਾਰ ਪੰਜ ਵਜੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ ਵਿਖੇ ਇਹ ਨਗਰ ਕੀਰਤਨ ਪਹੁੰਚੇਗਾ। ਸੋ ਸ਼ਾਮ ਨੂੰ ਜੋ ਅੱਜ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਜੀ ਜਹਾਂਗੀਆ ਮੁੱਖ ਸੇਵਾਦਾਰ ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ ਤੋਂ ਇਹ ਆਰੰਭ ਕਰਕੇ ਸਮੁੱਚੀ ਸਾਧ ਸੰਗਤ
ਖਬਰ ਲਾ ਲੈਣੀ ਆਪਣੀ। ਲਾ ਲੈਣੀ ਹੈ ਨਾ।
ਵਿੱਚ ਨੰਬਰ।
ਨਿਤ ਦਿਨ ਮਾਇਆ ਧਾਰਨੇ ਰਾਹੀ ਢੋਲਕ ਰੀਤ। ਨਿਤ ਦਿਨ ਮਾਇਆ। ਕੋਟਨ ਮੈਂ ਨਾਨਕ।
ਕੋ ਨਾਰਾਇਣ ਜਹ ਚੀਤ। ਜਹ ਚੀਤ। ਜੈਸੇ ਜਲ ਤੇ ਬੁਦ ਬੁਦਾ ਉਪਜੈ ਬਿਨਸੈ ਨੀਤ। ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਨ ਮੀਤ। ਪ੍ਰਾਨੀ ਕਛੂ ਨ ਚੇਤਈ, ਮਦ ਮਾਇਆ ਕੇ।
ਹੈਲੋ, ਇੱਥੇ ਆ ਗਿਆ ਸਾਈਡ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਉਹ ਰਾਤੀ ਦੇ ਸਾਹਮਣੇ ਸ਼ਹਾਦਤ ਕੀਤੀ ਹੈਗੀ ਹੈ। ਅਸੀਂ ਤਾਂ ਹੀ ਕਹਿੰਦੇ ਹੈਗੇ ਆ ਧਰਮ ਦੇ ਰਾਖੇ।
ਬੰਦ ਕਰ ਦਿਓ।
ਬੰਦ ਨਹੀਂ ਕਰਨਾ, ਇਹ ਚੱਲੀ ਜਾਊਗਾ। ਮਾਈਕ ਹੈਗਾ ਆਪਣੇ ਕੋਲ।
ਇੱਕ ਕਬਰ
ਆਰੰਭ ਹੋਇਆ ਹੈਗਾ।
ਹਾਂਜੀ ਮੈਸੇਜ ਸਰ, ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਉਹਦੇ ਬਾਰੇ ਦੋ ਸ਼ਬਦ।
ਬਹੁਤ ਧੰਨਵਾਦ ਕ੍ਰਿਸ਼ਨ ਢਿੰਗੜਾ ਜੀ ਤੁਹਾਡਾ ਧੰਨਵਾਦ, ਰਮੇਸ਼ ਗਾਬਾ ਜੀ ਦਾ ਧੰਨਵਾਦ, ਤੁਹਾਡੇ ਚੈਨਲਾਂ ਦਾ ਧੰਨਵਾਦ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸਮਾਗਮਾਂ ਨੂੰ ਸਮਰਪਿਤ ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ, ਜੈਤੋ ਰੋਡ ਕੋਟਕਪੂਰਾ ਤੋਂ ਜਥੇਦਾਰ ਬਾਬਾ ਕੁਲਵੰਤ ਸਿੰਘ ਜੀ ਚਾਣਕੀਆ, ਉਹਨਾਂ ਦੀ ਅਗਵਾਈ 'ਚ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਆਰੰਭ ਕੀਤੀਆਂ ਗਈਆਂ ਸਨ। ਅੱਜ ਪੰਜ ਪਿਆਰਿਆਂ ਦੀ ਅਗਵਾਈ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਜੈਕਾਰਾ movement social organisation, Chenab group of education, good morning welfare club, Guru Nanak mission senior secondary school, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਸੇਵਾ ਸੁਸਾਇਟੀ ਸਮੇਤ ਬਹੁਤ ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਦਾ ਸਹਿਯੋਗ ਹੈ। ਸੋ ਜਿਹੜਾ ਨਗਰ ਕੀਰਤਨ ਜਾ ਰਿਹਾ, ਉਹਦੇ ਸਤਨਾਮ ਵਾਹਿਗੁਰੂ ਦਾ ਜਾਪ ਵੀ ਕੀਤਾ ਜਾ ਰਿਹਾ, ਗੁਰਬਾਣੀ ਕੀਰਤਨ ਵੀ ਤੇ ਕਥਾ ਵਿਚਾਰਾਂ ਵੀ। ਪਰ ਅਗਾਂਹ ਜਿਹੜਾ ਰਾਤ ਨੂੰ ਹੋਣਾ ਪ੍ਰੋਗਰਾਮ, ਉਸ ਪ੍ਰੋਗਰਾਮ ਦੇ ਵਿੱਚ ਕਵੀ ਦਰਬਾਰ ਹੋਊਗਾ। ਚਾਲੀ ਬਿਆਲੀ ਸਾਲਾਂ ਬਾਅਦ ਕੋਟਕਪੂਰੇ ਦੀ ਧਰਤੀ ਤੇ ਕਵੀ ਦਰਬਾਰ ਹੋਣ ਜਾ ਰਿਹਾ, ਉਹ ਸਾਰਿਆਂ ਦੇ ਦੇਖਣ ਯੋਗ ਹੈ। ਸ਼ੁੱਕਰ, ਸ਼ਨੀ ਤੇ ਐਤ ਤਿੰਨ ਰੋਜ਼ਾ ਲਗਾਤਾਰ ਹੋਣਾ ਕਵੀ ਦਰਬਾਰ। ਮਿਹਰਬਾਨੀ। ਲੈਕਚਰਰ ਬਲਵਿੰਦਰ ਸਿੰਘ ਕੋਟਕਪੂਰਾ। ਤੇ ਮੀਤਾ ਜੀ ਦਾ ਧੰਨਵਾਦ, ਪੱਤਰਕਾਰ ਰਮੇਸ਼ ਗਾਬਾ ਜੀ ਦਾ ਧੰਨਵਾਦ।
ਬੋਲੋ ਜੀ।
ਪੱਤਰਕਾਰ ਕ੍ਰਿਸ਼ਨ ਢਿੰਗੜਾ ਜੀ ਬਾਰੇ, ਪੱਤਰਕਾਰ ਬਲਵਿੰਦਰ ਸਿੰਘ ਜੀ ਦਾ ਧੰਨਵਾਦ, ਮੈਂਬਰ ਜੋਗਿੰਦਰ ਸਿੰਘ ਜੋਗਾ ਮੱਕਾ ਜੀ ਦਾ ਧੰਨਵਾਦ।
ਕੀਰਤਨ ਹੈ ਸਾਰੇ ਧਰਮਾਂ ਵੱਲੋਂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸ਼ਹੀਦੀ ਤਿਲਕ ਜੰਜੂ ਰਾਖਾ ਪ੍ਰਭ ਰਾਖਾ ਕੀਨੋ ਕਲੂ ਕਟੁ ਮੈਂ ਸਾਕਾ।
ਹਾਂਜੀ, ਤੋਰੇ ਚਲੋ ਜੀ, ਗੱਡੀ ਤੋਰੋ ਜੀ ਅੱਗੇ ਥੋੜੀ ਜੀ। ਐਸੇ ਤਰ੍ਹਾਂ ਗੱਡੀ ਤੋਰੀ ਰੱਖੋ ਕਾਪੀ। ਲੈ ਚਲੋ, ਗੱਡੀ ਤੋਰੋ ਅੱਗੇ।
ਜੋ ਤਿਲਕ ਦੀ ਰਾਖੀ ਕਰਦਿਆਂ ਹੋਇਆ, ਜੰਜੂ ਦੀ ਰਾਖੀ ਕਰਦਿਆਂ ਹੋਇਆ, ਸਾਹਿਬ ਸ੍ਰੀ ਗੁਰੂ ਗੋਬਿੰਦ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਜੀ ਨੇ ਆਪਣੀ ਔਰੰਗਜ਼ੇਬ ਦਾ ਹੰਕਾਰ ਤੋੜਦਿਆਂ ਸ਼ਹੀਦੀ ਪ੍ਰਾਪਤ ਕੀਤੀ।
ਸਮੁੱਚੀ ਸਾਧ ਸੰਗਤ ਇਸੇ ਤਰ੍ਹਾਂ ਜਾਂਦੇ ਮਾਈਂਡ ਤੋਂ ਤੋਰੋ ਵੀ ਗੱਡੀ। ਆਈ ਵੱਡੀ ਵੱਡੀ ਚਾਹ ਤੁਰੇ ਜਾ ਰੁਕਣਾ ਨਹੀਂ ਹੋਰ ਰਸਤੇ
ਠੀਕਰ ਫੌਜ ਦਲੀਸਰ ਕਰ ਉਪਿਓ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ।
ਡੇਰੇ ਤੱਕ ਤੁਰੇ ਜਾਣਾ। ਅੱਗੇ ਜੋ ਚਾਹ ਦਾ ਅੱਗੇ ਚੱਲ ਕੇ ਦੇਖੋ।
ਤੇਗ ਬਹਾਦਰ ਕੀ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ ਜੈ ਸਰਲੋਕ। ਜੋ ਨਗਰ ਕੀਰਤਨ ਪ੍ਰਾਰੰਭ ਹੋਇਆ, ਸ਼ਹਿਰ ਦੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਪਿਆਰ ਤੇ ਸਤਿਕਾਰ ਮਿਲ ਰਿਹਾ। ਦਾਸ ਸਾਰਿਆਂ ਦਾ ਰਿਣੀ ਹੈ ਤੇ ਹੋਰ ਸੰਗਤਾਂ ਨੂੰ, ਪੱਤਰਕਾਰਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦਾ ਪ੍ਰਚਾਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰੋਜ਼ਪੁਰ ਦੇ ਕੰਟੋਨਮੈਂਟ ਬੋਰਡ ਜਨਰਲ ਹਸਪਤਾਲ ਵੱਲੋਂ।